ਤਾਂ Hari Singh Nalwa ਕਹਿਣ ਲੱਗੇ, ਬਾਨੋ, ਪਹਿਲੀ ਗੱਲ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਓਟ ਅਕਾਲ ਪੁਰਖ ਦੀ, ਕਲਗੀਆਂ ਵਾਲਾ ਅੰਗ ਸੰਗ ਹੈ, ਲੜਦੇ ਆ ਲੋਕਾਂ ਦੇ ਭਲੇ ਵਾਸਤੇ, ਜ਼ੁਲਮ ਨਹੀਂ ਕਰਦੇ, ਜ਼ੁਲਮ ਦੇ ਖਿਲਾਫ ਲੜਦੇ ਆ, ਇਸ ਵਾਸਤੇ ਜਿੱਧਰ ਵੀ ਜਾਂਦੇ ਆ ਸਾਡੀ ਜਿੱਤ ਹੁੰਦੀ। ਗੱਲਾਂ ਤੇ ਹੋਰ ਵੀ ਹੋਈਆਂ ਔਰ ਇਹਨਾਂ ਗੱਲਾਂ ਦਾ ਐਸਾ ਅਸਰ ਹੋਇਆ, ਅਖੀਰ ਇਹ ਬਾਨੋ ਕਹਿ ਉੱਠੀ, Hari Singh ਜੀ, ਮੇਰੀ ਇੱਛਾ ਹੈ ਅਗਰ ਮੇਰਾ ਕੋਈ ਪੁੱਤਰ ਹੋਵੇ ਤੇ Hari Singh ਨਲਵੇ ਵਰਗਾ ਹੋਵੇ। Hari Singh ਕਹਿਣ ਲੱਗੇ, ਬਾਨੋ, ਸ਼ਕਲ ਕਿਹੋ ਜਿਹੀ ਵੀ ਹੋਵੇ, ਸੂਰਤ ਕਿਹੋ ਜਿਹੀ ਵੀ ਹੋਵੇ, ਪੁੱਤਰ ਨੇਕ ਹੋਣਾ ਚਾਹੀਦਾ ਹੈ, ਜਿਹੜਾ ਦੇਸ਼ ਕੌਮ ਸਮਾਜ ਦੀ ਸੇਵਾ ਕਰੇ। ਬਾਨੋ ਕਹਿਣ ਲੱਗੀ, ਨਹੀਂ, ਤੁਹਾਡੇ ਵਰਗਾ ਪੁੱਤਰ ਚਾਹੀਦਾ। Hari Singh Nalwa ਫਿਰ ਕਹਿੰਦੇ ਨੇ, ਐ ਬਾਨੋ, ਕਈ ਵਾਰੀ ਸ਼ਕਲ ਚੰਗੀ ਹੁੰਦੀ ਹੈ, ਬੰਦਾ ਬੜਾ ਭੈੜਾ ਹੁੰਦਾ। ਉਸ ਅੱਲਾ ਕੋਲੋਂ ਇਹ ਮੰਗ, ਅੱਲਾ ਤੈਨੂੰ ਪੁੱਤਰ ਨੇਕ ਦੇਵੇ। ਧਰਮ ਕੋਈ ਵੀ ਹੋਵੇ, ਪੁੱਤਰ ਨੇਕ ਹੋਣਾ ਚਾਹੀਦਾ, ਇਨਸਾਨ ਨੇਕ ਹੋਣਾ ਚਾਹੀਦਾ ਜਿਹੜਾ ਦੁਨੀਆ ਦੀ ਸੇਵਾ ਕਰੇ। ਬਾਨੋ ਕਹਿਣ ਲੱਗੀ, ਨਹੀਂ, ਤੁਹਾਡੇ ਵਰਗਾ ਹੀ ਪੁੱਤਰ ਚਾਹੀਦਾ, ਤੁਸੀਂ ਮੇਰੇ ਨਾਲ ਨਿਕਾਹ ਕਰਾ ਲਓ, ਤੁਸੀਂ ਮੇਰੇ ਨਾਲ ਵਿਆਹ ਕਰਾ ਲਓ। ਜਦ ਇਹ ਸੁਣਿਆ ਤੇ Hari Singh Nalwa ਉੱਠ ਕੇ ਖੜੇ ਹੋ ਗਏ, ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਔਰ Hari Singh Nalwa ਕਹਿਣ ਲੱਗੇ, ਬਾਨੋ, ਜਾ ਚਲੀ ਜਾ, ਤੂੰ ਮੈਨੂੰ ਡੇਗਣ ਆਈ, ਤੈਨੂੰ ਪਤਾ ਹੈ ਮੇਰੇ ਕਲਗੀਆਂ ਵਾਲੇ ਪਿਤਾ ਦਾ ਹੁਕਮ ਕੀ ਹੈ? ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੇ। ਜਾ ਚਲੀ ਜਾ, ਤੂੰ ਮੈਨੂੰ ਡੇਗਣ ਆਈ। ਬਾਨੋ ਵਾਪਸ ਤੇ ਮੁੜੀ, ਪਰ ਸਾਧ ਸੰਗਤ, ਵਾਪਸ ਮੁੜਦੀ ਹੋਈ ਬਾਨੋ ਨੇ ਇੱਕ ਤਾਨਾ ਮਾਰਿਆ, ਕਹਿਣ ਲੱਗੀ, ਓਏ Hari Singh, ਓਏ ਮੈਂ ਲੋਕਾਂ ਕੋਲੋਂ ਸੁਣਿਆ ਜਿਹੜਾ ਗੁਰੂ ਨਾਨਕ ਦੇ ਘਰ ਜਾਂਦਾ ਹੈ ਕਦੇ ਖਾਲੀ ਨਹੀਂ ਮੁੜਦਾ। ਓਏ ਇਹ ਵੀ ਸੁਣਿਆ ਜਿਹੜਾ ਸਿੱਖ ਦੇ ਘਰ ਜਾਂਦਾ ਹੈ ਕਦੇ ਖਾਲੀ ਨਹੀਂ ਮੁੜਦਾ। ਪਰ Hari Singh, ਅੱਜ ਇਹ ਗੱਲ ਝੂਠ ਹੋ ਗਈ, ਮੈਂ ਇੱਕ ਸਿੱਖ ਦੇ ਘਰੋਂ ਖਾਲੀ ਮੁੜ ਚੱਲੀ। ਸਾਧ ਸੰਗਤ, ਆਵੇ ਗੁਰੂ ਦਾ ਨਾਂ ਹੋਵੇ ਕੋਈ ਗੁਰੂ ਦਾ ਸਿੱਖ ਫਿਰ ਬੈਠਾ ਰਵੇ, ਇਹ ਕਿਵੇਂ ਹੋ ਸਕਦਾ ਹੈ? Hari Singh Nalwa ਕਹਿਣ ਲੱਗੇ, ਬਾਨੋ ਠਹਿਰ ਜਾ, ਠਹਿਰ ਜਾ ਬਾਨੋ। ਨਾਲੇ Hari Singh ਨੇ ਆਪਣੇ ਹੱਥ ਜੋੜ ਲਏ, ਮਨ ਭਰ ਆਇਆ, ਅੱਖਾਂ ਵਿੱਚ ਪਿਆਰ ਦੇ ਅਥਰੂ ਆਏ। ਦੋਨੋਂ ਹੱਥ ਜੋੜ ਕੇ Hari Singh Nalwa ਆਕਾਸ਼ ਵੱਲ ਕਰਦੇ ਹਨ ਤੇ ਨਾਲੇ ਕਹਿੰਦੇ ਹਨ, ਬਾਨੋ ਮੇਰੇ ਬਾਬੇ ਨਾਨਕ ਦਾ ਨਾਂ ਲਿਆ, ਮੇਰੇ ਬਾਬੇ ਨਾਨਕ ਦਾ ਘਰ, ਉਹਦਾ ਦਰ ਬੜਾ ਉੱਚਾ ਹੈ। ਬਾਨੋ ਉਹਦੇ ਦਰ ਤੋਂ ਕਦੀ ਕੋਈ ਖਾਲੀ ਨਹੀਂ ਮੁੜਦਾ, ਕੋਈ ਜਾਵੇ ਸਹੀ ਸ਼ਰਧਾ ਦੇ ਨਾਲ। ਤੇ ਸਿੱਖ ਸਿੱਖ ਕੋਈ ਹੋਵੇ ਸਹੀ, ਸਿੱਖ ਦੇ ਘਰੋਂ ਵੀ ਕਦੀ ਕੋਈ ਖਾਲੀ ਨਹੀਂ ਮੁੜਦਾ। ਤੇ ਬਾਨੋ ਅੱਜ ਤੂੰ ਵੀ ਸਿੱਖ ਦੇ ਘਰੋਂ ਖਾਲੀ ਨਹੀਂ ਮੁੜੇਂਗੀ। ਇੰਨੀ ਗੱਲ ਕਹਿ ਕੇ Hari Singh ਨਲਵੇ ਨੇ ਪਹਿਰੇਦਾਰ ਸਿੱਖ ਨੂੰ ਆਵਾਜ਼ ਮਾਰੀ। ਪਹਿਰੇਦਾਰ ਸਿੱਖ ਜਦ ਤੰਬੂ ਵਿੱਚ ਆਇਆ ਤੇ Hari Singh ਕਹਿਣ ਲੱਗੇ, ਸਿੰਘਾ ਨਾਲ ਦੇ ਤੰਬੂ ਵਿੱਚੋਂ ਦੁਸ਼ਾਲਾ ਲੈ ਕੇ ਆ, ਕੀਮਤੀ ਸ਼ਾਲ। ਜਦ ਪਹਿਰੇਦਾਰ Singh ਸ਼ਾਲ ਲੈ ਕੇ ਆਇਆ ਤੇ ਸਾਧ ਸੰਗਤ Hari Singh Nalwa ਕਹਿਣ ਲੱਗੇ, ਸਿੰਘਾ ਇਹ ਸ਼ਾਲ ਬਾਨੋ ਦੇ ਸਿਰ ਤੇ ਪਾ ਦੇ। ਪਹਿਰੇਦਾਰ Singh ਨੇ ਉਹ ਸ਼ਾਲ ਜਦ ਬਾਨੋ ਦੇ ਸਿਰ ਤੇ ਪਾਇਆ ਤੇ ਸਾਧ ਸੰਗਤ ਉਸ ਵੇਲੇ Hari Singh Nalwa, ਉਹ ਮਹਾਰਾਜਾ ਰਣਜੀਤ Singh ਦਾ ਜਰਨੈਲ, ਕਲਗੀਆਂ ਵਾਲੇ ਪਿਤਾ ਦਾ ਲਾਡਲਾ Singh Hari Singh Nalwa ਹੱਥ ਜੋੜ ਕੇ ਬਾਨੋ ਦੇ ਸਾਹਮਣੇ ਖੜੇ ਹੋਏ ਤੇ ਕਹਿਣ ਲੱਗੇ, ਬਾਨੋ ਤੈਨੂੰ Hari Singh ਨਲਵੇ ਵਰਗਾ ਪੁੱਤਰ ਚਾਹੀਦਾ ਹੈ ਤੇ ਲੈ ਫਿਰ ਅੱਜ ਤੋਂ ਇਹ Hari Singh Nalwa ਤੇਰਾ ਪੁੱਤਰ ਹੋਇਆ, ਤੂੰ Hari Singh ਦੀ ਧਰਮ ਦੀ ਮਾਂ ਹੈ। ਇਹ ਕਹਿੰਦੇ ਆ Hari Singh ਨਲਵੇ ਨੇ ਆਪਣਾ ਸਿਰ ਬਾਨੋ ਦੇ ਪੈਰਾਂ ਤੇ ਰੱਖ ਦਿੱਤਾ। ਜਦ Hari Singh ਨਲਵੇ ਨੇ ਬਾਨੋ ਦੇ ਪੈਰਾਂ ਤੇ ਮੱਥਾ ਟੇਕਿਆ, ਇਹ ਕਹਿ ਕੇ, ਬਾਨੋ ਲੈ ਫਿਰ ਅੱਜ ਤੂੰ ਮੈਂ ਤੇਰਾ ਪੁੱਤਰ ਹਾਂ, ਤੂੰ ਮੇਰੀ ਮਾਂ ਹੈ। ਤੇ ਬਾਨੋ ਭੁੱਬਾ ਮਾਰ ਕੇ ਰੋ ਪਈ, ਜਾਰ ਜਾਰ ਪਈ ਰੋਂਦੀ ਹੈ, ਆਂਸੂ ਨਹੀਂ ਰੁਕਦੇ, ਕਦੀ ਅੱਖਾਂ ਪੂੰਝਦੀ ਹੈ, ਕਦੀ ਉਸ ਮਹਾਨ ਯੋਧੇ ਵੱਲ ਦੇਖਦੀ ਹੈ ਜਿਹਦਾ ਨਾਂ ਸੁਣ ਕੇ ਵੱਡੇ ਵੱਡੇ ਸੂਰਮੇ ਕੰਬ ਉੱਠਦੇ ਹਨ, ਜਿਹਦਾ ਨਾਂ ਸੁਣ ਕੇ ਵੱਡੇ ਵੱਡੇ ਯੋਧੇ ਮੈਦਾਨੇ ਜੰਗ ਵਿੱਚੋਂ ਭੱਜ ਜਾਂਦੇ ਹਨ। ਉਹ ਇਹਦੇ ਪੈਰਾਂ ਤੇ ਸਿਰ ਰੱਖ ਕੇ ਕਹਿ ਰਿਹਾ ਹੈ, ਐ ਬਾਨੋ, ਤੂੰ ਮੇਰੀ ਮਾਂ ਹੈ, ਮੈਂ ਤੇਰਾ ਪੁੱਤਰ। ਹੁਣ ਰੋਂਦੀ ਹੋਈ ਬਾਨੋ ਨੇ ਮੋਢਿਆਂ ਤੋਂ ਪਕੜ ਕੇ Hari Singh ਨਲਵੇ ਨੂੰ ਉਠਾਇਆ ਤੇ ਅੱਖਾਂ ਪੂੰਝਦੀ ਕਹਿਣ ਲੱਗੀ, Hari Singh, ਮੈਂ ਸਿੱਖ ਨਹੀਂ, ਸਿੱਖਾਂ ਦੇ ਘਰ ਦਾ ਮੇਰਾ ਜਨਮ ਨਹੀਂ, ਪਰ ਅੱਜ ਮੇਰਾ ਸਿਰ ਫਖਰ ਨਾਲ ਉੱਚਾ ਹੋ ਗਿਆ, ਅੱਜ ਮੈਂ ਇੱਕ ਸਿੱਖ ਦੀ ਮਾਂ ਬਣੀ ਹਾਂ। ਉਹ Hari Singh, ਧੰਨ ਤੇਰਾ ਗੁਰੂ, ਧੰਨ ਤੂੰ, ਧੰਨ ਉਸ ਦੀ ਸਿੱਖਿਆ। ਉਹ Hari Singh, ਜਿਸ ਕੌਮ ਵਿੱਚ ਤੇਰੇ ਵਰਗੇ ਸਰਦਾਰ ਹੋਣ, ਉਹ ਕੌਮਾਂ ਕਦੇ ਖਤਮ ਨਹੀਂ ਹੁੰਦੀਆਂ। ਇਹ ਗੱਲਾਂ ਕਹਿੰਦੀ ਇਹ ਬਾਨੋ ਅੱਖਾਂ ਪੂੰਝਦੀ ਹੋਈ ਅਸੀਸਾਂ ਦਿੰਦੀ ਮੁੜ ਮੁੜ ਕੇ Hari Singh ਨਲਵੇ ਨੂੰ ਦੇਖਦੀ ਤੰਬੂ ਵਿੱਚੋਂ ਬਾਹਰ ਨਿਕਲੀ, ਕਿਧਰੇ ਅੰਧੇਰੇ ਵਿੱਚ ਗੁੰਮ ਹੋ ਗਈ। ਪਰ ਉਹਦੇ ਉਹ ਬੋਲ ਅੱਜ ਵੀ ਇਤਿਹਾਸ ਵਿੱਚ ਗੂੰਜਦੇ ਹਨ। ਉਹ Hari Singh, ਮੈਂ ਸਿੱਖ ਨਹੀਂ, ਸਿੱਖਾਂ ਦੇ ਘਰ ਦਾ ਮੇਰਾ ਜਨਮ ਨਹੀਂ, ਪਰ ਮੇਰਾ ਸਿਰ ਅੱਜ ਫਖਰ ਨਾਲ ਉੱਚਾ ਹੋ ਗਿਆ, ਅੱਜ ਮੈਂ ਇੱਕ ਸਿੱਖ ਦੀ ਮਾਂ ਬਣੀ ਹਾਂ। ਉਹ Hari Singh, ਧੰਨ ਤੇਰਾ ਗੁਰੂ, ਧੰਨ ਤੂੰ, ਧੰਨ ਉਸ ਦੀ ਸਿੱਖਿਆ। ਜਿਸ ਕੌਮ ਵਿੱਚ ਤੇਰੇ ਵਰਗੇ ਸਰਦਾਰ ਹੋਣ, ਉਹ ਕੌਮਾਂ ਕਦੇ ਖਤਮ ਨਹੀਂ ਹੁੰਦੀਆਂ। ਸਾਧ ਸੰਗਤ।